ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੈ ਨਾ ਦੇਈ ਬੰਨ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੇ ਨਾ ਦੇਈ ਬੰਨ। ਮਾਣਕ ਮੋਤੀ ਨਾਮ ਪ੍ਰਭ, ਉਨ ਲੱਗੈ ਨਾਹੀ ਸੰਨ। ਰੰਗ ਸਭੇ ਨਾਰਾਇਣ, ਜੇਤੇ ਮਨ ਭਵਨ। ਜੋ ਹਰ ਲੋੜੇ ਸੋ ਕਰੇ, ਸੋਈ ਜੀਅ ਕਰਨ। ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਐ ਧੰਨ। ਆਪਣ ਲੀਆ ਜੇ ਮਿਲੈ, ਵਿਛੜ ਕਿਉ ਰੁਵੰਨ। ਸਾਧੂ ਸੰਗ ਪਰਾਪਤੇ, ਨਾਨਕ ਰੰਗ ਮਣਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਸਾਧੂ ਸੰਗ ਪਰਾਪਤੇ, ਨਾਨਕ ਰੰਗ ਮਣਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੇ ਨਾ ਦੇਈ ਬੰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਪਿਆਰੀ ਸਤਸੰਗਤ ਜੀ, ਬੜੇ ਵੱਡੇ ਭਾਗ ਹਨ, ਸਤਸੰਗਤ ਦੀਆਂ ਘੜੀਆਂ ਨਸੀਬ ਹੋਈਆਂ। ਗੁਰਬਾਣੀ ਸੁਣਨ ਪੜਨ ਦਾ ਸੁਭਾਗ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਹੈ। ਅੱਜ ਜੇਠ ਦੇ ਮਹੀਨੇ ਦੀ ਆਰੰਭਤਾ ਹੋਈ ਹੈ, ਸੰਗਰਾਂਦ ਵਾਲਾ ਦਿਨ ਹੈ। ਆਪ ਸਰਬੱਤ ਸੰਗਤਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦੁਆਰਾ ਬਖਸ਼ਿਸ਼ ਕੀਤਾ ਹੋਇਆ ਉਪਦੇਸ਼ ਸੁਣਿਆ। ਸਤਿਗੁਰੂ ਜੀ ਰਹਿਮਤ ਕਰਨ ਆਉਣ ਵਾਲਾ ਸਮਾਂ ਸਰਬੱਤ ਸੰਗਤਾਂ ਦੇ ਲਈ ਸੁਭਾਗਾ ਭਰਿਆ ਬਣ ਜਾਵੇ। ਦੁੱਖਾਂ ਕਲੇਸ਼ਾਂ ਦਲਿੱਦਰਾਂ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਸੰਗਤਾਂ ਨੂੰ ਬਚਾ ਕਰਕੇ ਰੱਖਣ। ਸੰਕਰਾਂਤ ਸਤਸੰਗਤ ਜੀ ਇੱਕ ਰਾਸ ਦੇ ਵਿੱਚੋਂ ਦੂਸਰੀ ਰਾਸ ਦੇ ਵਿੱਚ ਸੂਰਜ ਦਾ ਤਬਦੀਲ ਹੋਣਾ, ਸੂਰਜ ਦੀ ਗਰਦਿਸ਼ ਦੇ ਦੁਆਰਾ ਕੁਦਰਤੀ ਤੌਰ ਤੇ ਬਦਲਾਵ ਹੋ ਜਾਣਾ, ਇਸੇ ਨੂੰ ਸੰਕਰਾਂਤ ਕਿਹਾ ਜਾਂਦਾ ਹੈ। ਹੌਲੀ ਹੌਲੀ ਇਹ ਸ਼ਬਦ ਬਦਲਿਆ, ਸੰਗਰਾਂਦ ਬਣ ਗਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਾਹਰੀ ਰੁੱਤਾਂ ਦਾ ਹਵਾਲਾ ਦੇ ਕਰਕੇ ਸਤਸੰਗਤ ਜੀ ਸਮਝਾਉਣਾ ਕੀਤਾ ਹੈ ਕਿ ਹੇ ਜੀਵ, ਜਿਵੇਂ ਸੂਰਜ ਨੇ ਗਰਦਿਸ਼ ਕੀਤੀ ਤੇ ਮੌਸਮ ਦੇ ਵਿੱਚ ਆਈ ਤਬਦੀਲੀ, ਸੰਗਰਾਂਦ ਕ੍ਰਾਂਤੀ ਦਾ ਤੈਨੂੰ ਪਤਾ ਲੱਗਦਾ ਹੈ। ਹੇ ਜੀਵ, ਇਸੇ ਤਰ੍ਹਾਂ ਸ਼ਬਦ ਦੇ ਦੁਆਰਾ ਤੇਰੇ ਹਿਰਦੇ ਦੇ ਅੰਦਰ ਅੰਤਸ਼ਕਰਨ ਦੇ ਅੰਦਰ ਤਬਦੀਲੀ ਆਉਣੀ ਅਤੀ ਜ਼ਰੂਰੀ ਹੈ। ਭਾਵ ਕਿ ਗੁਰਮੁਖੋ, ਗੁਰੂ ਦੀ ਬਾਣੀ ਦੇ ਨਾਲ ਜੁੜ ਕਰਕੇ ਆਪਣੇ ਅੰਦਰੋਂ ਆਪਣੇ ਔਗੁਣਾਂ ਨੂੰ ਕੱਢ ਲੈਣਾ ਤੇ ਗੁਣਾਂ ਦੇ ਧਾਰਨੀ ਹੋ ਜਾਣਾ। ਜੋ ਮਨਮੁਖਾਂ ਵਾਲੀ ਬਿਰਤੀ ਹੈ ਉਸ ਬਿਰਤੀ ਦਾ ਤਿਆਗ ਕਰਨਾ ਤੇ ਗੁਰਮੁਖਾਂ ਵਾਲੀ ਬਿਰਤੀ ਜੋ ਗੁਰਮਤਿ ਹੈ ਉਹ ਸੱਚੇ ਪਾਤਸ਼ਾਹ ਜੀ ਦੇ ਪਾਸੋਂ ਲੈ ਲੈਣੀ। ਇਸ ਤਰ੍ਹਾਂ ਸਿੱਖ ਨੇ ਸੰਗਰਾਂਦ ਮਨਾਉਣੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਪਦੇਸ਼ ਬਖਸ਼ਿਆ ਹੈ, ਅੱਖਰੀ ਅਰਥਾਂ ਦੇ ਨਾਲ ਜੁੜਨਾ ਕਰੀਏ ਜੀ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ।
ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ, ਜੇਠ ਦੇ ਮਹੀਨੇ ਦੇ ਉੱਪਰ ਥਾਏ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕੀਤਾ ਹੈ। ਹਰ ਜੋ ਹਰੇ ਭਰੇ ਕਰਨ ਦੇ ਸਮਰੱਥ ਹੈ, ਜੋ ਸਾਡੇ ਪਾਪਾਂ ਤੇ ਵਿਕਾਰਾਂ ਨੂੰ ਹਰ ਲੈਂਦਾ ਹੈ, ਹਰ ਜੋ ਕਣ ਕਣ ਤੇ ਜਰੇ ਜਰੇ ਦੇ ਵਿੱਚ ਸਮਾਇਆ ਹੋਇਆ ਹੈ। ਜੇਠ ਤੋਂ ਭਾਵ ਹੈ ਜੇਠ ਦਾ ਮਹੀਨਾ। ਹਰ ਜੇਠ ਜੁੜੰਦਾ ਲੋੜੀਐ ਕਿ ਹੇ ਭਾਈ, ਇਹ ਮਨ ਦੇ ਵਿੱਚ ਭਾਵਨਾ ਬਣਾਉਣੀ ਕਰੋ ਕਿ ਪ੍ਰਭੂ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜਨਾ ਹੈ, ਅਥਵਾ ਪ੍ਰਭੂ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜਿਆ ਜਾਵੇ, ਅਥਵਾ ਮਨ ਦੇ ਵਿੱਚ ਇਹ ਚਿਤਵਣੀ ਉਤਪੰਨ ਹੋਵੇ ਕਿ ਹਰੀ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜਨਾ ਅਤੀ ਜ਼ਰੂਰੀ ਹੈ। ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਨਾਮ ਜਪਣਾ, ਬਾਣੀ ਪੜ੍ਹਨੀ, ਸਤਿਗੁਰਾਂ ਜੀ ਦੇ ਦਰਸ਼ਨ ਕਰਨੇ, ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ, ਜਿਸ ਦੇ ਅੱਗੇ ਭਾਈ ਸਾਰੇ ਹੀ ਨਿਉਂਦੇ ਹਨ, ਨਿਵਦੇ ਹਨ, ਨਮਸਕਾਰ ਕਰਦੇ ਹਨ, ਉਸ ਹਰੀ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜਨਾ ਕਰੀਏ। ਇਹੀ ਜੋ ਜੇਠ ਦੀ ਅਵਸਥਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਹਨ ਜੀ। ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ। ਕਿਉਂ ਜੁੜਨਾ ਹੈ? ਕਿਉਂ ਭਾਈ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਦੇ ਪੱਲੇ ਦੇ ਨਾਲ ਲੱਗਣਾ ਹੈ? ਕਿਉਂਕਿ ਜਦੋਂ ਹਰੀ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜਦੇ ਹਾਂ, ਹਰ ਸੱਜਣ ਜੋ ਹਰੀ ਅਕਾਲ ਪੁਰਖ ਪਰਮਾਤਮਾ ਸੱਚਾ ਸੱਜਣ ਹੈ, ਜੋ ਸਭਨਾਂ ਦਾ ਸੱਜਣ ਹੈ, ਜਿਸ ਦੇ ਪਰਥਾਏ ਪੜ੍ਹਦੇ ਹਾਂ ਸੱਜਣ ਸੱਚਾ ਪਾਤਸ਼ਾਹੋ, ਸਿਰ ਸ਼ਾਹਾਂ ਦੇ ਸ਼ਾਹੋ, ਜਿਸ ਪਾਸ ਬੈਠਿਆ ਸੋਹੀਐ ਸਭਨਾਂ ਦਾ ਵਿਸਾਹੋ। ਦਾਵਣ ਕਹਿੰਦੇ ਨੇ ਪੱਲੇ ਨੂੰ, ਲੱਗਿਆ ਜਿਹੜਾ ਲੱਗ ਗਿਆ ਭਾਈ, ਉਸ ਨੂੰ ਕਿਸੇ ਨਾ ਦੇਈ ਬੰਨ, ਕਿਸੇ ਪ੍ਰਕਾਰ ਦਾ ਕੋਈ ਬੰਧਨ ਨਹੀਂ ਪੈਂਦਾ। ਸਰੀਰ ਕਰਕੇ ਮਨ ਕਰਕੇ ਉਹਦੇ ਸਾਰੇ ਬੰਧਨ ਟੁੱਟ ਜਾਂਦੇ ਹਨ, ਬੰਦ ਖਲਾਸੀ ਹੋ ਜਾਂਦੀ ਹੈ ਜੀ। ਮਾਨਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਤੇ ਜਦੋਂ ਜੀਵ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜਦਾ ਹੈ ਤੇ ਹਰੀ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਉਸ ਜੀਵ ਨੂੰ ਫਿਰ ਭਾਈ ਜੋ ਪੱਕਾ ਧਨ ਹੈ, ਜੋ ਸੱਚਾ ਧਨ ਹੈ, ਜੋ ਸਦੀਵੀ ਨਿਭਣ ਵਾਲਾ ਧਨ ਹੈ, ਜੋ ਅਸਲੀ ਦੌਲਤ ਹੈ, ਉਸ ਦੀ ਬਖਸ਼ਿਸ਼ ਕਰਦੇ ਹਨ। ਤੇ ਉਹ ਦੌਲਤ ਕੀ ਹੈ? ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਦਾਨਾ। ਉਹ ਦੌਲਤ ਕੀ ਹੈ? ਮਾਣਕ ਮੋਤੀ ਨਾਮ ਪ੍ਰਭ।
ਉਹ ਦੌਲਤ ਪ੍ਰਭੂ ਪਰਮਾਤਮਾ ਦਾ ਨਾਮ ਹੈ। ਉਨ ਲੱਗੇ ਨਾਹੀ ਸੰਨ, ਕਿਸੇ ਵੀ ਪ੍ਰਕਾਰ ਦੀ ਭਾਈ ਸੰਨ ਨਹੀਂ ਲੱਗਦੀ, ਕੋਈ ਖੋਹ ਨਹੀਂ ਸਕਦਾ, ਕੋਈ ਲੁੱਟ ਨਹੀਂ ਸਕਦਾ। ਸਤਿਗੁਰੂ ਜੀ ਫਰਮਾਨ ਕਰਦੇ ਹਨ, ਹਰ ਧਨ ਕੋ ਚੱਕਾ ਨੇੜ ਨਾ ਆਵਈ, ਜਮ ਜਾਗਾਤੀ ਡੰਡ ਨਾ ਲਗਾਈ। ਪਰ ਭਾਈ ਜੋ ਦੁਨਿਆਵੀ ਧਨ ਹੈ ਉਸ ਦੇ ਪਰਥਾਏ ਸਮਝਾਉਂਦੇ ਹਨ, ਸਾਗਤੀ ਪਾਪ ਕਰ ਕੈ ਵਿਖਿਆ ਧਨ ਸੰਚਿਆ, ਤਿੰਨਾ ਇੱਕ ਵਿਖ ਨਾਲ ਨਾ ਜਾਈ। ਜੋ ਦੁਨਿਆਵੀ ਧਨ ਹੈ ਉਹ ਨਾਲ ਨਹੀਂ ਨਿਭਦਾ ਗੁਰਮੁਖੋ, ਤੇ ਜੋ ਨਾਮ ਰੂਪੀ ਧਨ ਹੈ ਇਹ ਸਦੀਵੀ ਨਾਲ ਨਿਭਣ ਵਾਲਾ ਹੈ ਜੀ। ਰੰਗ ਸਭੇ ਨਾਰਾਇਣ ਜੇਤੇ ਮਨ ਭਵਨ। ਫਿਰ ਜਿਸ ਹਿਰਦੇ ਦੇ ਅੰਦਰ ਪ੍ਰਭੂ ਪਰਮਾਤਮਾ ਦਾ ਨਾਮ ਹੈ, ਉਸ ਦੇ ਲਈ ਸਾਰੇ ਹੀ ਰੰਗ ਪਰਮਾਤਮਾ ਦੇ ਰੰਗ ਹਨ। ਉਸ ਨਾਰਾਇਣ ਅਕਾਲ ਪੁਰਖ ਪਰਮਾਤਮਾ ਦੇ ਰੰਗ ਹਨ, ਅਥਵਾ ਅਕਾਲ ਪੁਰਖ ਪਰਮਾਤਮਾ ਦੇ ਰੰਗ ਦੇ ਵਿੱਚ, ਰਜਾ ਦੇ ਵਿੱਚ ਹੀ ਉਹ ਰਹਿਣਾ ਸੋਭਦਾ ਹੈ, ਉਹਨੂੰ ਭਾਵਦਾ ਹੈ। ਉਹ ਇਹੀ ਅਰਦਾਸ ਤਰਲਾ ਲੈਂਦਾ ਹੈ ਕਿ ਹੇ ਵਾਹਿਗੁਰੂ, ਮੈਨੂੰ ਹਮੇਸ਼ਾ ਆਪਣੇ ਰੰਗ ਦੇ ਵਿੱਚ ਰੰਗ ਅਥਵਾ ਆਪਣੇ ਹੁਕਮ 'ਚ ਰੱਖ, ਤੇਰੀ ਰਜਾ ਦੇ ਵਿੱਚ ਰਹਿਣਾ ਸਿੱਖ ਜਾਈਏ। ਜੋ ਹਰ ਲੋੜੇ ਸੋ ਕਰੇ, ਸੋਈ ਜੀਅ ਕਰਨ। ਜੋ ਅਕਾਲ ਪੁਰਖ ਪਰਮਾਤਮਾ ਨੂੰ ਭਾਉਂਦਾ ਹੈ ਉਹੀ ਹੁੰਦਾ ਹੈ। ਅਕਾਲ ਪੁਰਖ ਪਰਮਾਤਮਾ ਦੇ ਹੁਕਮ 'ਚ ਹੀ ਇਹ ਜੀ ਕਾਰ ਕਮਾਉਂਦੇ ਹਨ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੇ ਨਾ ਕੋਏ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਉਹ ਧੰਨ ਹਨ, ਉਹ ਸਲਾਹੁਣ ਯੋਗ ਹਨ, ਉਹ ਵਡਿਆਉਣ ਯੋਗ ਹਨ। ਕੌਣ ਜੀ? ਜਿਨ੍ਹਾਂ ਨੂੰ ਪ੍ਰਭੂ ਪਰਮਾਤਮਾ ਨੇ ਆਪਣੇ ਬਣਾ ਲਿਆ ਜੀ, ਆਪਣੇ ਕਰ ਲਿਆ। ਜਿਨ੍ਹਾਂ ਨੂੰ ਵਾਹਿਗੁਰੂ ਪਰਮਾਤਮਾ ਨੇ ਨਾਮ ਬਾਣੀ ਦੀ ਦਾਤ ਬਖਸ਼ਿਸ਼ ਕੀਤੀ ਹੈ, ਉਹ ਭਾਈ ਧੰਨਤਾ ਦੇ ਪਾਤਰ ਹਨ। ਆਪਣ ਲੀਆ ਜੇ ਮਿਲੈ ਵਿਛੜ ਕਿਉ ਰੁਵੰਨ। ਇਹ ਦਾਤਾਂ ਆਪਣੇ ਹੋਛੇ ਯਤਨਾਂ ਦੇ ਨਾਲ ਪ੍ਰਾਪਤ ਨਹੀਂ ਹੁੰਦੀਆਂ। ਕੋਈ ਮਾਇਆ ਦੇ ਨਾਲ, ਪ੍ਰਭੁਤਾ ਦੇ ਨਾਲ, ਚਤੁਰਾਈਆਂ ਦੇ ਨਾਲ ਇਹਨਾਂ ਦਾਤਾਂ ਨੂੰ ਲੈ ਨਹੀਂ ਸਕਦਾ। ਇਹ ਅਮੋਲਕ ਦਾਤਾਂ ਹਨ ਤੇ ਭਾਈ ਗੁਰਪ੍ਰਸਾਦ ਦੇ ਦੁਆਰਾ ਹੀ ਮਿਲਦੀਆਂ ਹਨ। ਜੇ ਇਹ ਸਾਡੇ ਯਤਨਾਂ ਦੇ ਨਾਲ ਪ੍ਰਾਪਤ ਹੋ ਸਕਣ ਤੇ ਫਿਰ ਵਿਛੋੜੇ ਦਾ ਦੁੱਖ ਇਹ ਜੀਵ ਇਸਤਰੀ ਨਾ ਭੋਗੇ। ਇਹ ਵਿਛੋੜੇ ਦਾ ਦੁੱਖ ਇਹਨੂੰ ਤਾਂ ਭੋਗਣਾ ਪੈਂਦਾ ਹੈ ਕਿਉਂਕਿ ਭਾਈ ਇਹ ਆਪਣੇ ਹੋਛੇ ਯਤਨਾਂ ਦੇ ਪਿੱਛੇ ਲੱਗੀ ਹੋਈ ਹੈ। ਸੱਚੇ ਪਾਤਸ਼ਾਹ ਕਿਰਪਾ ਕਰੋ, ਮਿਲਾਪ ਕਿੱਦਾਂ ਹੈ ਜੀ? ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਣਨ। ਸਤਿਗੁਰੂ ਜੀ ਕਿਰਪਾ ਕਰਦੇ ਹਨ ਕਿ ਸਾਧੂ ਸੰਗ ਭਾਈ ਸਾਧ ਨਾਮ ਨਿਰਮਲਤਾ ਕੇ ਕਰਮ, ਐਸੀਆਂ ਰੰਗੀਆਂ ਹੋਈਆਂ ਰੂਹਾਂ ਸਤ ਸੰਗਤ ਦੇ ਵਿੱਚ ਆ ਕੇ ਬੈਠਣਾ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਦਾਰੇ ਕਰਨੇ, ਸਤਿਗੁਰਾਂ ਜੀ ਦੀ ਸੰਗਤ ਕਰਨੀ, ਇਹੀ ਪ੍ਰਾਪਤੀ ਹੈ। ਤੇ ਜੋ ਸੰਗਤ ਕਰਦੇ ਹਨ ਉਹ ਫਿਰ ਨਾਨਕ ਰੰਗ ਮਣਨ, ਉਹ ਪ੍ਰਭੂ ਪਰਮਾਤਮਾ ਦੇ ਪ੍ਰੇਮ ਦੇ ਰੰਗ ਨੂੰ ਮਾਣਦੇ ਹਨ। ਉਹਨਾਂ ਨੂੰ ਰੰਗ ਲੱਗਦਾ, ਕਿਹੜਾ ਲੱਗਦਾ ਹੈ ਜੀ? ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਉਹਨਾਂ ਨੂੰ ਭਾਈ ਫਿਰ ਪ੍ਰਭੂ ਪਰਮਾਤਮਾ ਦੇ ਪ੍ਰੇਮ ਦਾ ਰੰਗ ਲੱਗਦਾ ਹੈ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ, ਮੈਲਾ ਕਦੇ ਨਾ ਹੋਵਈ ਨਹਿ ਲਾਗੇ ਦਾਗਾ। ਐਸਾ ਰੰਗ ਪ੍ਰੇਮ ਦਾ ਰੰਗ, ਨਾਮ ਦਾ ਰੰਗ, ਉਹ ਫਿਰ ਭਾਈ ਸਤ ਸੰਗੀ ਮਾਣਦੇ ਹਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਧਣੀ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਦਾ ਮਿਲਾਪ ਜਿਸ ਦੇ ਨਾਲ ਹੈ ਅਥਵਾ ਜਿਸ ਦੇ ਮੱਥੇ ਤੇ ਭਾਗ ਹਨ। ਕਿਹੜੇ ਭਾਗ ਨੇ ਜੀ? ਸਤ ਸੰਗਤ ਦੀਆਂ ਦਾਤਾਂ ਨੇ, ਨਾਮ ਬਾਣੀ ਦੀਆਂ ਦਾਤਾਂ ਨੇ। ਜਿਹਦੇ ਮੱਥੇ ਤੇ ਚੰਗੇ ਭਾਗ ਨੇ ਭਾਈ, ਹਰ ਜੇਠ ਰੰਗੀਲਾ, ਉਹਦੇ ਲਈ ਇਹ ਜੇਠ ਦਾ ਮਹੀਨਾ ਸੁਹਾਵਣਾ ਹੈ, ਭਾਗਾਂ ਭਰਿਆ ਹੈ, ਖੁਸ਼ੀਆਂ ਦੇ ਨਾਲ ਭਰ ਜਾਂਦਾ ਹੈ। ਜਿਹਦੇ ਕੋਲ ਸਤ ਸੰਗਤ ਹੈ, ਨਾਮ ਬਾਣੀ ਦੀ ਦਾਤ ਹੈ, ਪੂਰੇ ਗੁਰੂ ਦਾ ਮਿਲਾਪ ਹੈ। ਸਤਿਗੁਰੂ ਜੀ ਰਹਿਮਤ ਕਰਨ। ਬੋਲਦਿਆਂ ਹੋਇਆਂ ਅਨੇਕ ਭੁੱਲਾਂ ਹੋਈਆਂ। ਆਉਣ ਵਾਲਾ ਸਮਾਂ ਸਰਬੱਤ ਸੰਗਤਾਂ ਦੇ ਲਈ ਸੁਭਾਗਾ ਬਣ ਜਾਵੇ, ਦੁੱਖਾਂ ਕਲੇਸ਼ਾਂ ਤੋਂ ਸਤਿਗੁਰੂ ਜੀ ਬਚਾ ਕਰਕੇ ਰੱਖਣ। ਆਪ ਸਭ ਸੰਗਤਾਂ ਨੇ ਜੇਠ ਦੇ ਮਹੀਨੇ ਦੇ ਪਰਥਾਏ ਜੋ ਉਪਦੇਸ਼ ਸਤਿਗੁਰਾਂ ਜੀ ਨੇ ਬਖਸ਼ਿਆ ਸੁਣਨਾ ਕੀਤਾ ਹੈ। ਬੋਲਦਿਆਂ ਹੋਇਆਂ ਅਨੇਕ ਭੁੱਲਾਂ ਹੋਈਆਂ। ਗੁਰੂ ਰੂਪ ਗੁਰੂ ਪਿਆਰੀ ਸਤ ਸੰਗਤ ਬਖਸ਼ਣਹਾਰ ਹੈ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਓ ਮੇਲ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਣਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।